MS Swaminathan ਨੂੰ ਭਾਰਤ ਦੀ ਸਰਕਾਰ ਵੱਲੋਂ ਭਾਰਤ ਰਤਨ ਦੇਣ ਦਾ ਐਲਾਨ ਕੀਤਾ, ਜਿਸ ਤੋਂ ਬਾਅਦ ਕਿਸਾਨਾਂ ਦਾ ਇਹੀ ਕਹਿਣਾ ਹੈ ਕਿ ਭਾਰਤ ਰਤਨ ਤਾਂ ਦੇਣਾ ਚਾਹੀਦਾ, ਪਰ ਜੋ ਰਿਪੋਰਟ ਹੈ ਉਹਨਾਂ ਦਾ ਦੇਸ਼ ਵਾਸੀਆਂ ਲਈ ਭਾਰਤ ਰਤਨ ਮੇਨ ਉਹੀ ਹੈ। ਸਾਡੇ ਨਾਲ ਜਗਜੀਤ ਸਿੰਘ ਜੀ Dallewal ਮੌਜੂਦ ਨੇ, ਜਿਹੜੇ ਕਿ ਦਿੱਲੀ ਵੱਲ ਕੂਚ ਕਰਨ ਲਈ ਇੱਕ ਅੰਦੋਲਨ ਛੇੜਿਆ। MSP ਵੱਡੀ ਮੰਗ ਆ, ਗੱਲਬਾਤ ਕਰਦੇ ਆ। ਅੱਜ ਆਖਰੀ ਦੌਰ ਦੀ ਮੀਟਿੰਗ ਹੋ ਸਕਦੀ ਹੈ, ਗੱਲਬਾਤ ਕਰੀਏ। Dallewal ਸਾਹਿਬ, ਵੱਡੀ ਮੰਗ ਤਾਂ MSP ਦੀ ਆ। 20 ਸਾਲ ਦਾ ਸੰਘਰਸ਼ ਹੋ ਗਿਆ। 2004 ਚ ਸਵਾਮੀਨਾਥਨ ਹੋਰਾਂ ਦੀ ਰਿਪੋਰਟ ਆਈ ਸੀਗੀ। ਸੰਘਰਸ਼ ਲੰਮਾ ਪਿਆ, ਦੋ ਸਰਕਾਰਾਂ ਬਦਲ ਗਈਆਂ, ਅੰਦੋਲਨ ਹੋਇਆ, ਹੁਣ 6 ਦਿਨ ਤੋਂ ਇੱਥੇ ਨੇ, 4 ਮੀਟਿੰਗਾਂ ਹੋ ਗਈਆਂ। ਕਿਵੇਂ ਵੇਖਦੇ ਹੋ ਕਿ ਲੱਗਦਾ ਅੱਜ ਕੁਝ ਮਿਲ ਜੂਗਾ? ਕਿਉਂਕਿ ਸਰਕਾਰ ਜਾਣ ਵਾਲੀ ਆ, ਚੋਣ ਜਾਬਤਾ ਲੱਗਣ ਵਾਲੀਆਂ, ਲੱਗਦਾ ਕੁਝ ਹੈ ਉਮੀਦ?
ਦੇਖੋ, ਇਹ ਦੋਨੇ ਹੀ ਮੁੱਦੇ ਨੇ ਜਿਹੜੇ MSP ਦੀ ਗਰੰਟੀ ਦਾ ਕਾਨੂੰਨ ਤੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ। ਸਭ ਤੋਂ ਪਹਿਲਾਂ ਤੁਹਾਡਾ ਸਵਾਲ ਸੀ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਤੇ। ਠੀਕ ਹੈ, ਇਹ ਗੱਲ ਬਹੁਤ ਵੱਡਾ ਸਵਾਲ ਆ ਸਰਕਾਰ ਦੇ ਉੱਤੇ ਕਿ ਇੱਕ ਪਾਸੇ ਤੁਸੀਂ ਡਾਕਟਰ ਸਵਾਮੀਨਾਥਨ ਨੂੰ ਭਾਰਤ ਰਤਨ ਦਾ ਖਿਤਾਬ ਦੇ ਰਹੇ ਹੋ ਤੇ ਉਹਦੀ ਬਣਾਈ ਹੋਈ ਰਿਪੋਰਟ ਹੈ ਉਹ ਤੁਸੀਂ ਲਾਗੂ ਨਹੀਂ ਕਰ ਰਹੇ। ਉਹਨਾਂ ਦੀ ਬੇਟੀ ਨੇ ਵੀ ਇਹ ਗੱਲ ਕਹੀ, ਉਹਨਾਂ ਦੀ ਬੇਟੀ ਨੇ ਵੀ ਇਹ ਗੱਲ ਕਲੀਅਰ ਕੀਤੀ ਕਿ ਬਈ ਇਸ ਤਰੀਕੇ ਦੇ ਨਾਲ ਉਹਨਾਂ ਦੀ ਬਣਾਈ ਰਿਪੋਰਟ ਲਾਗੂ ਨਾ ਕਰਕੇ ਭਾਰਤ ਰਤਨ ਦੇਣ ਦਾ ਕੋਈ ਫਾਇਦਾ ਨਹੀਂ। ਦੂਸਰੀ ਗੱਲ ਹੈ ਕਿ ਸਾਡੀ ਸਰਕਾਰ ਨੇ ਚੋਣਾਂ ਵੇਲੇ ਵਾਅਦਾ ਕੀਤਾ, 2018 ਦੇ ਵਿੱਚ ਸਾਨੂੰ ਲਿਖ ਕੇ ਦਿੱਤਾ, ਲੇਕਿਨ ਫਿਰ ਵੀ ਨਹੀਂ ਲਾਗੂ ਕੀਤੀ ਜਾ ਰਹੀ। ਰਹੀ ਗੱਲ MSP ਦੀ ਗਰੰਟੀ ਦੇ ਕਾਨੂੰਨ ਦੀ, MSP ਦੀ ਗਰੰਟੀ ਦੇ ਕਾਨੂੰਨ ਬਾਰੇ ਸਰਕਾਰ ਨੇ ਜਿਸ ਵੇਲੇ ਸਾਡੇ ਮਾਨਨੀय ਪ੍ਰਧਾਨ ਮੰਤਰੀ ਜੀ ਗੁਜਰਾਤ ਦੇ ਮੁੱਖ ਮੰਤਰੀ ਸੀ, ਉਸ ਵੇਲੇ ਇਹ ਕੰਜ਼ਿਊਮਰ ਅਫੇਅਰ ਕਮੇਟੀ ਦੇ ਚੇਅਰਮੈਨ ਵੀ ਸੀ। ਇਹਨਾਂ ਦੀ ਖੁਦ ਦੀ ਰਿਪੋਰਟ ਪਈ ਹੈ। ਉਮੀਦ ਹੈ ਕਿ ਇਹਨਾਂ ਨੂੰ ਆਪਦੀ ਬਣਾਈ ਰਿਪੋਰਟ ਹੀ ਲਾਗੂ ਕਰ ਦੇਣੀ ਚਾਹੀਦੀ ਹੈ ਔਰ ਉਹਦੇ ਤੇ ਤਾਂ ਕੋਈ ਹੋਰ ਕਮੇਟੀ ਦੀ ਕਿਸੇ ਰਿਪੋਰਟ ਦੀ ਲੋੜ ਹੀ ਨਹੀਂ। ਇਹ ਜਦੋਂ ਬਣਾਈ ਹੈ, ਇਹਨਾਂ ਨੇ ਬਣਾਈ ਹੈ, ਉਹਨੂੰ ਲਾਗੂ ਕਰ ਦੇਣਾ ਚਾਹੀਦਾ ਹੈ। ਸੋ ਇਹ ਕਿਸੇ ਦੇ ਲਈ ਵੀ ਕੁਝ ਕਰਨ ਦੀ ਲੋੜ ਨਹੀਂ ਹੈ। ਉਹ ਰਿਪੋਰਟ ਦੇ ਆਧਾਰ ਦੇ ਉੱਤੇ ਕੇਵਲ ਨੋਟੀਫਿਕੇਸ਼ਨ ਕਰਨੇ ਆ। ਅਗਰ MSP ਦੀ ਗਰੰਟੀ ਦੇ ਕਾਨੂੰਨ ਨੂੰ ਬਣਾਉਣ ਵਾਸਤੇ ਦਾ ਸੱਤਰ ਕਿਸਾਨਾਂ ਲਈ, ਦੇਸ਼ ਦੇ ਕਿਸਾਨਾਂ ਲਈ, 60% ਲੋਕਾਂ ਲਈ ਬੁਲਾਇਆ ਜਾ ਸਕਦਾ ਹੈ, ਉਹ ਬੁਲਾਵੇ ਸਰਕਾਰ, ਇਹਨਾਂ ਮਸਲਿਆਂ ਦਾ ਹੱਲ ਕਰੇ ਕਿਸਾਨ।
MSP ਦਾ ਫਾਰਮੂਲਾ ਇੱਕ C2 plus 50%, ਜਿਹੜਾ ਕਿ ਕਿਸਾਨ ਨੂੰ ਮਿਲਣਾ ਚਾਹੀਦਾ ਉਹਦਾ 50%, ਪਰ ਹਾਲਾਂਕਿ ਬਹੁਤ ਘੱਟ ਹੁੰਦਾ ਕਿ ਉਹਨੂੰ ਉਸ ਦਾ 50% ਮਿਲੇ। ਕਿ ਲੱਗਦਾ ਨਹੀਂ ਕਿ ਸਾਰੀ ਫਸਲਾਂ ਤੇ ਜਿੰਨੀਆਂ ਵੀ ਨੇ ਉਹਨਾਂ ਦੇ ਉੱਤੇ ਇਹੀ ਫਾਰਮੂਲਾ ਲਾਗੂ ਹੋ ਕੇ ਕਿਸਾਨ ਨੂੰ ਮਿਲਣਾ ਚਾਹੀਦਾ ਹੱਕ?
ਨਹੀਂ, ਲੱਗਦਾ ਨਹੀਂ। ਇਹ ਸਾਡੀ ਮੰਗ ਕਿਉਂ ਕੀਤੀ ਅਸੀਂ? ਦੇਖੋ, ਤੁਹਾਡਾ ਸਵਾਲ ਹੀ ਅਸੀਂ ਮੰਗ ਜਦੋਂ ਕਰ ਰਹੇ ਹਾਂ, ਮੈਨੂੰ ਲੱਗਦਾ ਇਸ ਹਾਲਾਤ ਦੇ ਵਿੱਚ ਤਾਂ ਸਵਾਲ ਕਰਨਾ ਹੀ ਨਹੀਂ ਬਣਦਾ। ਇਹ ਸਵਾਲ ਹੀ ਆਪਣੇ ਆਪ ਦੇ ਵਿੱਚ ਜਵਾਬ ਪਹਿਲਾਂ ਆ ਚੁੱਕਿਆ ਦਾ।
ਅੱਜ ਦੀ ਮੀਟਿੰਗ ਜਿਵੇਂ ਉਮੀਦ ਦੁਨੀਆ ਉਮੀਦ ਤੇ ਕਾਇਮ ਹੈਗੀ ਆ, ਅੱਜ ਦੀ ਮੀਟਿੰਗ ਤੋਂ ਲੱਗਦਾ ਹੈ ਕੁਝ ਹੋਊਗਾ? ਕਿਉਂਕਿ ਇੱਕ ਪਾਸੇ ਸੰਯੁਕਤ ਕਿਸਾਨ ਮੋਰਚਾ ਵੀ ਅੱਜ ਲੁਧਿਆਣੇ ਮੀਟਿੰਗ ਕਰ ਰਿਹਾ, ਹੋ ਸਕਦਾ ਕਿ ਉਹ ਵੀ ਕੋਈ ਵੱਡੀ ਕਾਲ ਦਵੇ, ਕਿਉਂਕਿ ਸਰਕਾਰ ਦੇ ਜਾਣ ਦਾ ਸਮਾਂ ਗਾ। ਲੱਗਦਾ ਤੁਹਾਨੂੰ ਅੱਜ ਦੀ ਕੇਂਦਰੀ ਮੰਤਰੀਆਂ ਨਾਲ ਮੀਟਿੰਗ 'ਚ ਕੁਝ ਨਿਕਲ ਕੇ ਆਊਗਾ?
ਹਾਂ, ਦੇਖੋ, ਇਹ ਉਹ ਕਰ ਸਕਦੇ ਨੇ ਜਿਹੜਾ ਐਸਕੇਐਮ ਦੀ ਤੁਸੀਂ ਗੱਲ ਕਰਦੇ ਹੋ। ਰਾਜਨੀਤਿਕ ਧੜਾ ਅਗਰ ਅੱਜ ਕੋਈ ਫੈਸਲਾ ਲੈਂਦਾ ਕਿਸੇ ਤਰ੍ਹਾਂ ਦਾ, ਤਾਂ ਸਾਡੇ ਵਾਸਤੇ ਤਾਂ ਬਹੁਤ ਵਧੀਆ ਗੱਲ ਹੈ, ਦੇਸ਼ ਦੇ ਕਿਸਾਨਾਂ ਲਈ ਬਹੁਤ ਵਧੀਆ ਗੱਲ ਹੈ। ਲੇਕਿਨ ਇੱਕ ਗੱਲ ਜ਼ਰੂਰ ਹੈ ਕਿ ਲਗਾਤਾਰ ਇਸ ਅੰਦੋਲਨ ਦੇ ਖਿਲਾਫ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਹੋਈ ਹੈ ਔਰ ਅੱਜ ਪਹਿਲਾਂ ਜ਼ਖਮ ਲੱਗਿਆ ਫਿਰ ਮਲਮ ਲੈ ਕੇ ਆਉਣਾ, ਮੈਨੂੰ ਲੱਗਦਾ ਇਹ ਵੀ ਇੱਕ ਵੱਡਾ ਸਵਾਲ ਹੈ। ਪਹਿਲਾਂ ਤਾਂ ਇਸ ਅੰਦੋਲਨ ਨੂੰ ਕੰਡਮ ਕਰਦੇ ਰਹੇ ਨੇ, ਅੱਜ ਅਗਰ ਇਹਦੇ ਤੇ ਗੱਲ ਹੈ ਤਾਂ ਫਿਰ ਮੈਨੂੰ ਇਹ ਲੱਗਦਾ ਹੈ ਕਿ ਪਹਿਲਾਂ ਕਟਾਓ, ਪਹਿਲਾਂ ਉਹਨਾਂ ਨੂੰ ਉਹਨਾਂ ਦੇ ਉੱਤੇ ਇਹ ਕਰਕੇ ਫਿਰ ਉਹਨਾਂ ਦੇ ਹੱਕ 'ਚ ਬਿਆਨ ਦੇਵਾਂਗੇ, ਤਾਂ ਫਿਰ ਤਾਂ ਬਹੁਤ ਵੱਡੇ ਸਵਾਲ ਖੜੇ ਹੁੰਦੇ ਨੇ। ਲੇਕਿਨ ਫਿਰ ਵੀ ਅਸੀਂ ਕਹਾਂਗੇ ਕੋਈ ਗੱਲ ਨਹੀਂ, ਅਸੀਂ ਕਿਸੇ ਦੇ ਭਰੋਸੇ ਥੋੜੀ ਲੜਨ ਚੱਲੇ ਹਾਂ, ਅਸੀਂ ਲੜਨ ਚੱਲੇ ਹਾਂ। ਸਰਕਾਰ ਕੁੱਟਦੀ ਹੁੰਦੀ ਹੈ, ਬਥੇਰੀਆਂ ਕੁੱਟਾਂ ਪਈਆਂ ਇਹ ਤੋਂ ਪਹਿਲਾਂ, ਹੋਰ ਵੀ ਸਰਕਾਰ ਕੁੱਟਣਾ ਚਾਹੁੰਦੀ ਤਾਂ ਕੁੱਟ ਸਕਦੀ ਹੈ, ਲੇਕਿਨ ਸਾਡਾ ਅੰਦੋਲਨ ਜਾਰੀ ਰਹੇਗਾ।
ਆਖਰੀ ਸਵਾਲ ਆ, ਸਰਕਾਰ ਦੇ ਨਾਲ ਗੱਲਬਾਤ ਕਰੋਗੇ ਕਿ ਨੈੱਟ ਬੰਦ ਕਰ ਦਿੱਤਾ, ਅੱਖਾਂ ਚਲੀ ਗਈਆਂ, ਬਹੁਤ ਨੌਜਵਾਨਾਂ ਦੇ ਜ਼ਖਮ ਹੋ ਗਏ, ਅਜਿਹੇ ਹਾਲਾਤ ਬਣੇ ਹੋਏ ਨੇ, ਸਰਕਾਰ ਆਖਰੀ ਦੌਰ ਦੇ ਵਿੱਚ ਚੱਲ ਰਹੀ ਆ, ਇਹ ਸਾਰਾ ਕੁਝ ਵਰਣਨ ਕਰੋਗੇ ਵੀ ਜਾਂਦੀ ਜਾਂਦੀ ਦਾ ਵਰਾ ਕੁਛ ਤਾਂ ਹੱਲ ਕਰਕੇ ਜਾਣ ਕਿਸਾਨਾਂ ਦੇ ਲਈ, ਕਿਉਂਕਿ ਆਖਰੀ ਬਸ ਬਚਦੀ ਇੱਕ ਚੀਜ਼ ਬਚ ਰਹੀ ਹੈ ਕਿਸਾਨ ਕੋਲੇ, ਕਰਜ਼ਾ ਤੇ ਜਾਂ ਸੁਸਾਈਡ, ਇੱਕ ਦੋ ਚੀਜ਼ਾਂ ਛੱਡ ਕੇ ਜਾ ਰਹੀ।
ਕਰਜ਼ਾ ਤੇ ਸੁਸਾਈਡ, ਇਹ ਦੋਨੋਂ ਸੁਸਾਈਡ ਦਾ ਕਾਰਨ ਕਰਜ਼ਾ ਹੈ। ਸੁਸਾਈਡ ਚੋਂ ਕਿਸਾਨ ਨੂੰ ਕੱਢਣ ਲਈ ਉਹਦਾ ਕਰਜ਼ਾ ਉਤਰਨਾ ਬਹੁਤ ਜ਼ਰੂਰੀ ਹੈ। ਕਰਜ਼ਾ ਉਤਾਰਨ ਲਈ ਉਹਨੂੰ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਮਿਲਣੀ ਜ਼ਰੂਰੀ ਹੈ। ਉਹ ਉਸ ਰਿਪੋਰਟ ਮੁਤਾਬਕ ਰੇਟ ਮਿਲੇ, ਉਹਦੇ ਲਈ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਮਿਲਣਾ। ਔਰ ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਹੀ ਅਸੀਂ ਇਹ ਅੰਦੋਲਨ ਕਰ ਰਹੇ ਹਾਂ। ਧੰਨਵਾਦ।
ਤਾਂ ਇਸ Dallewal ਸਾਹਿਬ ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ ਤੇ ਐਸਕੇਐਮ ਦੇ ਵੀ ਉੱਤੇ ਵਰਦੇ ਨਜ਼ਰ ਆਏ ਅਤੇ ਉਹਨਾਂ ਵੱਲੋਂ ਕਿਹਾ ਕਿ ਪਹਿਲਾਂ ਜ਼ਖਮ ਹੁੰਦਾ ਤੇ ਉਸ ਤੋਂ ਉੱਤੇ ਪੱਟੀ ਲਾਉਣ ਦਾ ਕੰਮ ਹੁਣ ਐਸਕੇਐਮ ਕਰ ਰਿਹਾ, ਇੱਕ ਰਾਜਨੀਤਿਕ ਧੜਾ ਅਤੇ ਮੀਟਿੰਗ ਤੋਂ ਅੱਜ ਉਮੀਦ ਜਤਾਈ ਜਾ ਰਹੀ ਹੈ। ਕੈਮਰਾ ਪਰਸਨ ਡਿਪੀ ਡੋਗਰਾ ਨਾਲ ਮੈਂ ਦਲਜੀਤ ਸਿੰਘ, Living India News, Shambhu border.